ਜਾਂ ਜਿਹੜਾ ਨੰਬਰਦਾਰ ਜਾਂ ਕੋਈ ਮੈਂਬਰ ਪੰਚਾਇਤ ਜਾਂ ਕੋਈ ਹੋਰ ਵਿਅਕਤੀ ਜ਼ਮਾਨਤੀਆ ਬਣ ਕੇ ਜਾਂਦਾ ਜਾਂ ਕੋਈ ਕੌਂਸਲਰ ਜ਼ਮਾਨਤੀਆ ਬਣ ਕੇ ਜਾਂਦਾ, ਉਹਨਾਂ ਦਾ ਵੀ ਸਮਾਜਿਕ, ਧਾਰਮਿਕ ਤੇ ਹਰ ਜਗ੍ਹਾ ਤੋਂ ਬਾਈਕਾਟ ਹੋਵੇ, ਪਿੰਡ ਨਾਲ ਹੁੱਕਾ ਪਾਣੀ ਬੰਦ ਹੋਵੇ, ਸ਼ਹਿਰ ਨਾਲ ਹੁੱਕਾ ਪਾਣੀ ਬੰਦ ਹੋਵੇ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਜਿਹੜੇ ਲੋਕ ਜ਼ਮਾਨਤਾਂ ਦੇਣ ਜਾਂਦੇ ਉਹ ਵੀ ਰੁਕ ਜਾਣਗੇ ਵੀ ਇਹ ਯਾਰ ਸਮਾਜ। ਉਹ ਜਦੋਂ ਇੱਕ ਬੰਦੇ ਦੀ ਜ਼ਮਾਨਤ ਦੇਣ ਚੱਲ ਜਾਂਦਾ ਪਿੰਡ ਚੋਂ ਬੰਦਾ, ਦੂਜਾ ਕਹਿੰਦਾ ਯਾਰ ਉਹ ਵੀ ਗਿਆ, ਚੱਲ ਮੈਂ ਵੀ ਤੁਰ ਪੈਂਦਾ। ਜਦੋਂ ਇਹੋ ਜਿਹੇ ਮਤੇ ਪੈਣਗੇ ਤੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਗੱਲ ਜਾਊਗੀ ਵੀ ਇਹਨਾਂ ਗਲਤ ਲੋਕਾਂ ਕਰਕੇ ਸਾਡੇ ਵਿਰੁੱਧ ਵੀ ਮਤੇ ਪੈਂਦੇ ਆ, ਤੇ ਆਪੇ ਲੋਕ ਹਟਣਗੇ। ਤੇ ਮੈਨੂੰ ਉਮੀਦ ਆ ਵੀ ਜੇ ਇਹ ਕੰਮ ਨੇਪਰੇ ਚੜ੍ਹ ਜੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਕ ਮਹੀਨੇ ਤੋਂ ਦੋ ਮਹੀਨੇ ਜਾਂ ਦੋ ਮਹੀਨਿਆਂ ਤੋਂ ਤੀਜਾ ਮਹੀਨਾ ਕੋਈ ਆਪਾਂ ਨੂੰ ਸਮਗਲਰ ਇਹੋ ਜਿਹਾ ਲੱਭੂਗਾ ਵੀ ਜਿਹਨੂੰ ਇਹ ਡਰ ਨਾ ਹੋਵੇ, ਕਿਉਂਕਿ ਹਰ ਬੰਦੇ ਨੂੰ ਇਹ ਡਰ ਹੁੰਦਾ ਕਿ ਜਿਹੜੀ ਪ੍ਰਾਪਰਟੀ ਆ, ਕਿਉਂਕਿ ਸਰਕਾਰ ਪ੍ਰਾਪਰਟੀਆਂ ਅਟੈਚ ਕਰ ਰਹੀ ਆ। ਨਾਲ ਹੀ ਡੀ ਸਾਹਿਬ ਨੂੰ ਕਹਿ ਤਿਆ ਕਿ ਥੱਲੇ ਜਿਹੜੇ ਪਟਵਾਰੀ ਆ ਜਾਂ ਬੀਡੀਪੀਓ ਆ ਜਾਂ ਨਗਰ ਕੌਂਸਲ ਆ, ਕਾਰਪੋਰੇਸ਼ਨ ਆ, ਉਹਦੇ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਇਹ ਪੱਕੇ ਨੋਟਿਸ ਕੱਢ ਦਿਓ ਕਿ ਜੇ ਪੁਲਿਸ ਡਿਪਾਰਟਮੈਂਟ ਜਿਹਦੇ ਤੇ ਐਫ ਆਈ ਆਰ ਦਰਜ ਹੁੰਦੀ ਆ ਉਹਦਾ ਲੈਂਡ ਰਿਕਾਰਡ ਮੰਗਦੀ ਆ, ਉਹਦੀ ਜਾਇਦਾਦ ਦਾ ਰਿਕਾਰਡ ਮੰਗਦੀ ਆ, ਤੇ ਉਹ ਰਿਕਾਰਡ ਚੌਵੀ ਘੰਟਿਆਂ ਦੇ ਵਿੱਚ ਪਟਵਾਰੀ, ਕਾਰਪੋਰੇਸ਼ਨ ਦੇ ਅਧਿਕਾਰੀ, ਨਗਰ ਕੌਂਸਲ ਦੇ ਅਧਿਕਾਰੀ, ਬੀਡੀਪੀਓ ਦਫ਼ਤਰ ਉਸੇ ਵੇਲੇ ਪੁਲਿਸ ਨੂੰ ਮੁਹੱਈਆ ਕਰਾਉਣ, ਤਾਂ ਜੋ ਜਿਹੜੇ ਸਮਗਲਰ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋ ਕੇ ਉਹਨਾਂ ਦੀ ਨਿਲਾਮੀ ਹੋ ਸਕੇ, ਕੁਰਕ ਹੋਣ। ਤੇ ਵੇਖੋ, ਜਦੋਂ ਬੰਦਾ ਕੋਈ ਵੀ ਗਲਤ ਕੰਮ ਕਰਦਾ ਉਹ ਜਾਇਦਾਦ ਬਣਾਉਂਦਾ, ਤੇ ਜਦੋਂ ਉਹਦੀ ਜਾਇਦਾਦ ਅਟੈਚ ਹੋ ਗਈ, ਪ੍ਰਾਪਰਟੀ ਅਟੈਚ ਹੋ ਗਈ, ਤੇ ਉਸ ਪਾਸੇ ਨੂੰ ਲੋਕ ਜਾਣ ਤੋਂ ਕੰਨੀ ਕਤਰਾਉਣਗੇ। ਤੇ ਨਾਲ ਜਦੋਂ ਇਹੋ ਜਿਹੇ ਮਤੇ ਪੈ ਗਏ ਵੀ ਤੁਹਾਡੀ ਕਿਸੇ ਨੇ ਨਾ ਨੰਬਰਦਾਰ ਨੇ ਗਵਾਹੀ ਪਾਉਣੀ ਆ, ਨਾ ਕਿਸੇ ਜ਼ਮਾਨਤੀਏ ਜ਼ਮਾਨਤ ਦੇਣੀ ਆ, ਜਦੋਂ ਇਹੋ ਜਿਹੇ ਮਤੇ ਪੈ ਗਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਭਾਵੇਂ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਜਿੱਡਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹ ਜਦੋਂ ਅਗਲੇ ਨੂੰ ਪਤਾ ਹੋਣਾ ਮੇਰੇ ਪਿੱਛੇ ਕਿਸੇ ਨੇ ਕੇਸ ਨਹੀਂ ਲੜਨਾ, ਮੇਰੇ ਪਿੱਛੇ ਨਹੀਂ ਕਿਸੇ ਨੇ ਆਉਣਾ, ਤੇ ਉਹ ਵੀ ਆਪੇ ਆਪਦੇ ਸਿੱਧੇ ਰਾਹ ਤੇ ਪੈ ਜਾਊਗਾ। ਤੇ ਇਹ ਉਹ ਯੁੱਧ ਆ, ਇਹ ਉਹ ਜੰਗ ਆ, ਜਿਵੇਂ ਅੱਤਵਾਦ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ, ਭੈਣਾਂ ਭਰਾਵਾਂ ਨੇ ਰਲ ਮਿਲ ਕੇ ਬੰਦ ਕੀਤਾ ਸੀ, ਅੱਤਵਾਦ ਨੂੰ ਖਤਮ ਕੀਤਾ ਸੀ, ਉਹ ਯੁੱਧ ਨੂੰ ਜਿੱਤਿਆ ਸੀ, ਉਸੇ ਤਰ੍ਹਾਂ ਇਹ ਯੁੱਧ ਵੀ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪੈਣਾ। ਸਰਕਾਰ, ਪੁਲਿਸ, ਪ੍ਰਸ਼ਾਸਨ ਉਹ ਸਾਰਾ ਪੱਬਾਂ ਭਾਰ ਆ ਇਹ ਜ਼ਹਿਰ ਨੂੰ ਬੰਦ ਕਰਨ ਲਈ, ਪਰ ਥੱਲਿਓਂ ਗਰਾਊਂਡ ਤੋਂ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ, ਲੋਕਾਂ ਨੂੰ ਹੰਭਲਾ ਮਾਰਨਾ ਪੈਣਾ। ਤੇ ਇਹ ਜਿਹੜਾ ਜ਼ਹਿਰ ਆ, ਇਹ ਲੋਕ ਸੰਗਤ ਦੀ ਆਵਾਜ਼ ਬਣ ਕੇ, ਲੋਕ ਆਵਾਜ਼ ਬਣ ਕੇ ਇਹ ਜ਼ਹਿਰ ਬੰਦ ਹੋਣਾ।
ਮੰਤਰੀ ਸਾਹਿਬ, ਇੱਕ ਜਿਹੜਾ ਤੁਸੀਂ ਜ਼ਿਕਰ